ਹੂੰ, ਬੱਦਲ ਬਹੁਤ ਅੱਜ ਨਾ।
ਤੈਨੂੰ ਕੀ ਲੱਗਦਾ ਮੈਂ ਬੱਦਲ ਵੇਖਦੀ ਆ?
ਤੇ ਹੋਰ ਕੀ, ਬੱਦਲਾਂ ਤੋਂ ਇਲਾਵਾ ਮੈਨੂੰ ਤਾਂ ਕੁਝ ਹੋਰ ਦੀਂਦਾ ਨਹੀਂਗਾ।
ਹਾਂ, ਤੈਨੂੰ ਕਿੱਥੇ ਹੋਰ ਕੁਛ ਦਿਸਣਾ।
ਹੂੰ।
ਤੇਰਾ ਤਾਂ ਧਿਆਨ ਪਤਾ ਨਹੀਂ ਕਿੱਥੇ ਰਹਿੰਦਾ।
ਕੀ ਹੋ ਗਿਆ? ਜਦੋਂ ਮੈਂ ਘਰੇ ਸੀ ਉਦੋਂ ਤਾਂ ਸਭ ਕੁਝ ਠੀਕ ਸੀਗਾ।
ਤੈਨੂੰ ਲੱਗਦਾ ਸਾਰਾ ਕੁਝ ਠੀਕ, ਮੈਨੂੰ ਤਾਂ ਕਦੇ ਲੱਗਿਆ ਨਹੀਂ।
ਦੇਖ, ਮੈਂ ਤਾਂ ਹੈਗਾ ਸਿੱਧਾ ਸਾਦਾ ਬੰਦਾ, ਠੀਕ ਆ? ਤੇ ਜ਼ਿਆਦਾ ਵਲਸੁਰ ਮੈਨੂੰ ਨਹੀਂ ਆਉਂਦੇਗੇ। ਸਿੱਧਾ ਸਿੱਧਾ ਦੱਸ ਹੋਇਆ ਕੀ ਆ?
ਉਹ ਤਾਂ ਮੈਨੂੰ ਪਤਾ ਤੇਰਾ।
ਪਤਾ? ਪਰ ਮੈਂ ਤਾਂ ਤੈਨੂੰ ਹਜੇ ਹੁਣੇ ਹੁਣੇ ਦੱਸਿਆ, ਤੈਨੂੰ ਕਿਵੇਂ ਪਤਾ ਲੱਗ ਗਿਆ?
ਇੰਨਾ ਭੋਲਾ ਹੈ ਨਹੀਂ ਜਿੰਨਾ ਤੂੰ ਬਣਦਾ।
ਉਹ ਸਾਫ਼-ਸਾਫ਼ ਦੱਸ, ਕਹਿਣਾ ਕੀ ਚਾਹੁੰਦੀ ਆ ਤੂੰ?
ਕਹਿਣਾ ਮੈਂ ਕੀ ਆ, ਮੈਂ ਤਾਂ ਛੱਤ 'ਚ ਪਈਆਂ ਚਾਦਰਾਂ ਵੇਖਦੀ ਆ।
ਵੇਖੀ ਜਾ, ਰੋਕਿਆ ਕਿਹਨੇ ਆ? ਵੇਖ ਲਾ।
ਮੈਂ ਕੱਲਾ ਵੇਖਦੀ ਨਹੀਂ, ਮੈਂ ਕੁਝ ਸੋਚਦੀ ਵੀ ਆ।
ਉਹ ਮੇਰਾ ਤਾਂ ਨਾ ਚਿੱਤ ਜਿਹਾ ਘਬਰਾਈ ਜਾਂਦਾ, ਗੱਲ ਦੱਸ ਕੀ ਆਖਰ?
ਗੱਲ ਕੀ ਹੋਣੀ ਆ, ਮੈਂ ਤਾਂ ਇਹ ਸੋਚਦੀ ਆ ਵੀ ਆ ਚਾਦਰਾਂ ਦੀ ਥਾਂ ਆਪਾਂ ਵੀ ਪੱਕੀ ਛੱਤ ਪਾ ਲਈਏ।
ਹਾਂ ਹਾਂ, ਬਣ ਜੂਗੀ, ਕੋਈ ਗੱਲ ਨਹੀਂ, ਸਬਰ ਰੱਖ ਥੋੜਾ ਜਿਹਾ।
ਕਦੋਂ ਬਣੂਗੀ? ਕਿੰਨਾ ਕੁ ਚਿਰ ਸਬਰ ਰੱਖੀ ਰੱਖੀਏ?
ਕੋਈ ਨਹੀਂ, ਬਣ ਜੂਗੀ ਜਦੋਂ ਟਾਈਮ ਆ ਗਿਆ।
ਟਾਈਮ ਆ ਗਿਆ?
ਹਾਂ, ਟਾਈਮ ਆਇਆ ਤੇ ਸਭ ਕੁਝ ਹੋ ਜਾਂਦਾ ਹੁੰਦਾ।
ਪਤਾ ਨਹੀਂ ਕਦੋਂ ਆਊਗਾ ਉਹ ਟਾਈਮ।
ਸਭ ਕੁਝ ਹੋ ਜਾਊਗਾ, ਕਾਹਲੀ ਨਾ ਕਰ, ਬਣ ਜੂਗਾ ਪੱਕਾ ਮਕਾਨ, ਚਿੰਤਾ ਕਿਉਂ ਕਰਦੀ ਆ?
ਪੰਦਰਾਂ ਸਾਲ ਹੋ ਗਏ, ਅਜੇ ਤੱਕਰ ਤਾਂ ਕੁਝ ਬਣਿਆ ਨਹੀਂਗਾ, ਬਣੂਗਾ ਪਤਾ ਨਹੀਂ ਕਿੱਦੇ।
ਕੋਈ ਨਾ, ਜਿੱਥੇ ਪੰਦਰਾਂ ਸਾਲ ਲੰਘ ਗਏ ਉੱਥੇ ਪੰਜ ਕੁ ਸਾਲ ਹੋਰ ਲੰਘ ਜਾਣ ਦੇ।
ਸਬਰ ਹੀ ਆ, ਜਿੱਥੇ ਇੰਨਾ ਚਿਰ ਕਰ ਲਿਆ ਉੱਥੇ ਹੋਰ ਸਹੀ।
ਤੇ ਹੋਰ ਕੀ ਆ, ਗੱਲ ਨਿਬੜੀ। ਚੱਲ ਐਂ ਕਰ, ਖੜੀ ਹੋ, ਥੋੜੀ ਜਿਹੀ ਚਾਹ ਬਣਾ।
ਕੌਫੀ ਬਣਾ ਦਿਆਂ?